ਹਾਂਜੀ, ਹਾਂਜੀ। ਠੀਕ ਹੈ।
ਦੇਖੋ, ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਪਹਿਲਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਵੱਡੇ ਮੇਲੇ ਲਾਏ ਜਾਂਦੇ ਆ ਸੱਤ, ਫਿਰ ਇਹ ਕੈਂਪ ਰੱਖੇ ਜਾਂਦੇ ਆ, ਜਿਹਦੇ ਨਾਲ ਅਸੀਂ ਕਿਸਾਨ ਭਰਾਵਾਂ ਨਾਲ ਸਿੱਧਾ ਰਾਬਤਾ ਕਰਕੇ ਉਹਨਾਂ ਨੂੰ ਜਿਹੜੀਆਂ ਆਉਣ ਵਾਲੀਆਂ ਫਸਲਾਂ ਬੀਜਣ ਦੇ ਲਈ, ਉਹਦੇ ਲਈ ਕੀ ਕੀ ਸਿਫਾਰਸ਼ਾਂ ਕੀਤੀਆਂ ਜਾਂਦੀਆਂ, ਕਿਹੜੇ ਢੰਗ ਤਰੀਕੇ ਸੌਖੇ ਹੈ, ਸਾਡੀ ਬਚਤ ਵੀ ਹੋ ਸਕੇ, ਅਸੀਂ ਮੁਨਾਫਾ ਵੀ ਲੈ ਸਕੀਏ, ਇਸ ਲਈ ਇਹ ਕੈਂਪ ਲਾਏ ਜਾਂਦੇ ਆ, ਜਿਹਦਾ ਬਹੁਤ ਸਾਰੇ ਸਾਡੇ ਕਿਸਾਨ ਭਰਾ ਵੱਡਾ ਫਾਇਦਾ ਉਠਾਉਂਦੇ ਆ। ਇਸ ਕੈਂਪ ਵਿੱਚ ਆਇਆਂ ਨੂੰ ਮੈਂ ਜੀ ਆਇਆਂ ਕਹਿੰਦਾ, ਬਹੁਤ ਵਧੀਆ ਗੱਲ ਆ। ਪਰ ਇਸ ਤੋਂ ਇਲਾਵਾ ਅਸੀਂ ਜਿਹੜੇ ਸਾਡੇ ਮਹਿਕਮੇ ਦੇ ਕਰਮਚਾਰੀ ਅਧਿਕਾਰੀ ਆ, ਉਹਨਾਂ ਨੂੰ ਵੀ ਹਦਾਇਤ ਆ, ਪਿੰਡਾਂ ਵਿੱਚ ਜਾ ਕੇ ਨਿੱਕੇ ਕੈਂਪ ਲਾ ਕੇ ਵੀ ਕਿਸਾਨ ਭਰਾਵਾਂ ਨਾਲ ਆਉਣ ਵਾਲੀ ਫਸਲ ਨੂੰ ਬੀਜਣ ਵਾਸਤੇ ਜੋ ਅਸੀਂ ਦੱਸ ਸਕਦੇ ਹਾਂ, ਜੋ ਅਸੀਂ ਰਾਏ ਮਸ਼ਵਰਾ ਸਾਂਝਾ ਕਰ ਸਕਦੇ ਹਾਂ, ਉਹਦੇ ਲਈ ਉਹ ਸਹਿਯੋਗ ਕਰਨ। ਮਹਿਕਮੇ ਦੀ ਕੋਸ਼ਿਸ਼ ਹੈ ਵੱਧ ਤੋਂ ਵੱਧ ਬਿਜਾਂਦ ਕਰਾਈ ਜਾਵੇ, ਉਹਦੇ ਵਾਸਤੇ ਬੀ, ਉਹਦੇ ਤੇ ਸਬਸਿਡੀ ਔਰ ਉਸ ਤੋਂ ਬਾਅਦ ਕਈ ਕੰਪਨੀਆਂ ਜਿਹੜੀਆਂ ਦਵਾਈਆਂ ਲੈ ਕੇ ਵੀ ਆਈਆਂ, ਬਹੁਤ ਮਹਿੰਗੀਆਂ ਨੇ, ਉਹਨਾਂ ਦੇ ਟਰਾਇਲ ਵੀ ਅਸੀਂ ਲਵਾ ਕੇ ਜਿਹਦੇ ਨਾਲ ਫਾਇਦਾ ਹੋ ਸਕੇ।
ਰੇਟ ਤੇ ਕੋਈ ਸਰਕਾਰ,
ਇਹ ਤੁਹਾਨੂੰ ਵੀ ਪਤਾ ਹੈ, ਇਹ ਗੱਲਾਂ ਕਰਨ ਦੀਆਂ ਹੁੰਦੀਆਂ। ਇਹ ਵੱਡਾ ਹੀ ਸਰਕਾਰ ਦਾ ਜੋ ਮੁੱਲ ਹੈ ਉਸੇ ਪਾਈ ਉਹ ਤੋਂ ਕਈ ਵਾਰੀ ਮਹਿੰਗਾ ਵੀ ਵਿਕ ਜਾਂਦਾ ਤੇ ਉੱਥੋਂ ਉਹਨਾਂ ਦਾ MSP ਹੁੰਦੀ।